ਨਮਸਕਾਰ, ਮੈਂ ਮਹਿਕ ਅਰੋੜਾ ਤੇ ਤੁਸੀਂ ਵੇਖ ਰਹੇ ਹੋ Ritam Punjabi. ਪੰਜਾਬ 'ਚ ਵਿਕਾਸ ਦੇ ਗੀਤ ਤਾਂ ਅਕਸਰ ਹੀ ਗਾਏ ਜਾਂਦੇ ਨੇ, ਪਰ ਜਦੋਂ ਅਸਲੀਅਤ ਵੱਲ ਝਾਤ ਮਾਰਦੇ ਹਾਂ ਤਾਂ ਸਰਕਾਰ ਦੇ ਦਾਅਵਿਆਂ ਅਤੇ ਜ਼ਮੀਨੀ ਹਕੀਕਤ ਕੁਝ ਹੋਰ ਹੀ ਨਜ਼ਰ ਆਉਂਦੀ ਹੈ। ਸੂਬੇ 'ਚ ਜਦੋਂ ਵੀ ਕੋਈ ਨਵਾਂ ਪ੍ਰੋਜੈਕਟ ਸ਼ੁਰੂ ਹੁੰਦਾ ਹੈ ਤਾਂ ਉਸ ਸੰਬੰਧੀ ਵੱਡੇ ਵੱਡੇ ਇਸ਼ਤਿਹਾਰ ਲਗਾ ਕੇ ਵਾਹ-ਵਾਹ ਲਈ ਜਾਂਦੀ ਹੈ ਤੇ ਇੰਜ ਵਿਖਾਇਆ ਜਾਂਦਾ ਹੈ ਜਿਵੇਂ ਪੰਜਾਬ ਦੀ ਹਰ ਗਲੀ ਤੇ ਇਲਾਕਾ ਚੰਨ ਵਾਂਗ ਚਮਕਣ ਵਾਲਾ ਹੋਵੇ। ਪਰ ਜਦੋਂ ਅਸੀਂ ਸੱਚਾਈ ਵੱਲ ਵੇਖਦੇ ਹਾਂ ਤਾਂ ਸਾਨੂੰ ਉਹੀ ਪੁਰਾਣੀਆਂ ਖਸਤਾ ਹਾਲ ਸੜਕਾਂ, ਪਰੇਸ਼ਾਨ ਲੋਕ ਵਿਖਾਈ ਦਿੰਦੇ ਨੇ। ਸਰਕਾਰ ਨੇ ਪਿਛਲੇ ਕੁਝ ਸਾਲਾਂ 'ਚ ਵਿਕਾਸ ਦੇ ਕਈ ਐਲਾਨ ਕੀਤੇ ਹਨ, ਪਰ ਸਵਾਲ ਇਹ ਉੱਠਦਾ ਹੈ ਕਿ ਅਸਲ 'ਚ ਉਹਨਾਂ ਐਲਾਨਾਂ ਤੋਂ ਆਮ ਲੋਕਾਂ ਨੂੰ ਕੋਈ ਲਾਭ ਹੋਇਆ ਹੈ? ਇਸ ਦਾ ਜਵਾਬ ਤਾਂ ਤੁਸੀਂ ਸਾਰੇ ਹੀ ਜਾਣਦੇ ਹੋ। ਅਸਲੀਅਤ ਇਹ ਹੈ ਕਿ ਜਿਹੜੀਆਂ ਸਕੀਮਾਂ ਦਾ ਪ੍ਰਚਾਰ ਕੀਤਾ ਜਾਂਦਾ ਹੈ ਉਹ ਸਿਰਫ ਹਵਾ 'ਚ ਉੱਡਦੀਆਂ ਕਹਾਣੀ ਬਣ ਕੇ ਰਹਿ ਜਾਂਦੀ ਹੈ ਅਤੇ ਉਹ ਲੋਕ ਜਿਨ੍ਹਾਂ ਲਈ ਇਹ ਸਕੀਮਾਂ ਬਣਾਈਆਂ ਜਾਂਦੀਆਂ ਹਨ ਉਹ ਅੱਜ ਵੀ ਪੁਰਾਣੇ ਅਤੇ ਖਰਾਬ ਹਾਲਾਤਾਂ 'ਚ ਰਹਿਣ ਲਈ ਮਜਬੂਰ ਹਨ। ਇਹ ਸਾਰੀਆਂ ਗੱਲਾਂ ਅਸੀਂ ਇਸ ਲਈ ਕਹਿ ਰਹੇ ਹਾਂ ਕਿਉਂਕਿ ਹਾਲ ਹੀ 'ਚ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਇੱਕ ਬਿਆਨ ਦਿੱਤਾ ਹੈ। ਸਭ ਤੋਂ ਪਹਿਲਾਂ ਭਗਵੰਤ ਮਾਨ ਦਾ ਇਹ ਬਿਆਨ ਸੁਣੋ।
ਆਪਾਂ ਉੱਠਦੇ ਹਾਂ, ਚਾਹ ਧਰ ਲੈਂਦੇ ਹਾਂ, ਪੱਤੀ ਪਾਈ ਟੈਕਸ ਹੈ, ਚਾਹ ਪੱਤੀ ਤੇ ਟੈਕਸ ਹੈ, ਖੰਡ ਪਾਈ ਟੈਕਸ ਹੈ, ਖੰਡ ਤੇ ਟੈਕਸ ਹੈ, ਦੁੱਧ ਪਾਇਆ ਟੈਕਸ ਹੈ, ਦੁੱਧ ਤੇ ਟੈਕਸ ਲੱਗਦਾ ਹੈ, ਆਟਾ ਗੁੰਨ ਲਿਆ ਟੈਕਸ ਹੈ, ਸਬਜ਼ੀ ਬਣਾ ਲਈ ਦਾਲ ਸਭ ਟੈਕਸ ਹੈ। ਉਹ ਤੋਂ ਬਾਅਦ ਕਹੇ ਭੂਆ ਕੋਲੇ ਜਾਇਆ, ਭੂਆ ਨੂੰ ਫੋਨ ਕਰ ਲਿਆ ਟੈਕਸ ਹੈ, ਮੋਬਾਈਲ ਫੋਨ ਤੇ ਟੈਕਸ ਲੱਗਦਾ ਹੈ, ਮੋਟਰਸਾਈਕਲ ਸਟਾਰਟ ਕਰ ਲਿਆ ਟੈਕਸ ਹੈ, ਪੈਟਰੋਲ ਤੇ ਡੀਜ਼ਲ ਤੇ ਟੈਕਸ ਹੈ, ਘਰੋਂ ਉੱਥੋਂ ਆਉਂਦੇ ਹੋਏ ਫਲ ਫਰੂਟ ਫੜ ਲਏ ਘਰ ਨੂੰ ਟੈਕਸ ਹੈ, ਆ ਕੇ ਰੋਟੀ ਖਾਧੀ ਫੇਰ ਟੈਕਸ ਹੈ, ਆਥਣੇ ਜੇ ਫੇਰ ਟੈਕਸ ਹੈ। ਮੈਂ ਤਾਂ ਕੁਝ ਕਿਹਾ ਨਹੀਂ ਯਾਰ, ਇਹ ਟੈਕਸ ਦਾ ਬੜਾ ਪਤਾ ਤੁਹਾਨੂੰ ਨਾ। ਤੇ ਫਿਰ ਜਦੋਂ ਮੰਜੇ ਤੇ ਸੌਣ ਲੱਗਦੇ ਹੋ ਉਦੋਂ ਕਹਿੰਦੇ ਹੋ ਆਹ ਲੈ ਵੀ ਹੁਣ ਨਹੀਂ ਟੈਕਸ, ਕਿਉਂ ਵੀ ਪੱਖਾ ਚੱਲੀ ਜਾਂਦਾ ਉੱਤੇ ਟੈਕਸ ਹੈ, ਤਾਂ ਸੁੱਤੇ ਪਏ ਵੀ ਟੈਕਸ ਦੇਈ ਜਾਂਦੇ ਆ। ਸੋ ਫਿਰ ਜੇ ਇੰਨਾ ਟੈਕਸ ਦਿੰਨੇ ਆ ਤਾਂ ਤੁਹਾਡੇ ਤੇ ਲੱਗਣਾ ਵੀ ਚਾਹੀਦਾ ਵਾਪਸ, ਉਹ ਤੁਹਾਡੇ ਤੇ ਵਾਪਸ ਟੈਕਸ ਲੱਗਣਾ ਚਾਹੀਦਾ ਉਹ। ਤੇ ਅਸੀਂ ਇਹੀ ਕਰ ਰਹੇ ਹਾਂ, ਸੜਕਾਂ ਦੇ ਰੂਪ 'ਚ, ਲਾਇਬ੍ਰੇਰੀਆਂ ਦੇ ਰੂਪ 'ਚ, ਕਾਲਜਾਂ ਯੂਨੀਵਰਸਿਟੀਆਂ ਦੇ ਰੂਪ 'ਚ, ਆਹ ਜੇ ਤਹਿਸੀਲ ਕੰਪਲੈਕਸਾਂ ਦੇ ਰੂਪ 'ਚ, ਮੁਹੱਲਾ ਕਲੀਨਿਕਾਂ ਦੇ ਰੂਪ 'ਚ, ਤੁਹਾਡਾ ਪੈਸਾ ਤੁਹਾਡੇ ਕੋਲ ਵਾਪਸ ਹੋਣਾ ਚਾਹੀਦਾ।
ਤਾਂ ਸੁਣਿਆ ਤੁਸੀਂ, ਭਗਵੰਤ ਮਾਨ ਨੇ ਕਿਹਾ ਲੋਕਾਂ ਤੋਂ ਟੈਕਸ ਦੇ ਰੂਪ 'ਚ ਲਿਆ ਪੈਸਾ ਸਹੂਲਤਾਂ ਦੇ ਤੌਰ ਤੇ ਵਾਪਸ ਮੋੜਨਾ ਸਰਕਾਰਾਂ ਦਾ ਕੰਮ ਹੁੰਦਾ ਹੈ, ਜੋ ਅਸੀਂ ਬਖੂਬੀ ਨਿਭਾ ਰਹੇ ਹਾਂ। ਲੋਕਾਂ ਨੂੰ ਸੜਕਾਂ, ਲਾਇਬ੍ਰੇਰੀਆਂ, ਕਾਲਜ, ਯੂਨੀਵਰਸਿਟੀਆਂ, ਮੁਹੱਲਾ ਕਲੀਨਿਕ ਅਤੇ ਤਹਿਸੀਲ ਕੰਪਲੈਕਸ ਦੇ ਰੂਪ 'ਚ ਟੈਕਸ ਦਾ ਪੈਸਾ ਵਾਪਸ ਦੇ ਰਹੇ ਹਾਂ। ਪਰ ਹੁਣ ਅਸੀਂ ਤੁਹਾਨੂੰ ਇਸ ਦੀ ਸੱਚਾਈ ਦੱਸਾਂਗੇ।
ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਸੜਕਾਂ ਦੀ। ਮੁੱਖ ਮੰਤਰੀ ਭਗਵੰਤ ਮਾਨ ਦਾਅਵਾ ਕਰਦੇ ਹਨ ਕਿ ਸਰਕਾਰ ਸੜਕਾਂ ਬਣਾਉਣ ਤੇ ਟੈਕਸ ਦਾ ਪੈਸਾ ਖਰਚ ਕਰ ਰਹੀ ਹੈ, ਪਰ ਜੇਕਰ ਪੰਜਾਬ ਦੀਆਂ ਸੜਕਾਂ ਤੇ ਚੱਲੀਏ ਤਾਂ ਹਕੀਕਤ ਕੁਝ ਹੋਰ ਹੀ ਹੈ। ਉਦਾਹਰਣ ਵਜੋਂ ਅੰਮ੍ਰਿਤਸਰ, ਪਟਿਆਲਾ ਤੇ ਲੁਧਿਆਣਾ ਵਰਗੇ ਵੱਡੇ ਸ਼ਹਿਰਾਂ ਦੀਆਂ ਸੜਕਾਂ ਦੀ ਹਾਲਾਤ ਤੁਸੀਂ ਖੁਦ ਵੇਖ ਸਕਦੇ ਹੋ। ਇਹ ਉਹੀ ਸੜਕਾਂ ਹਨ ਜਿਨ੍ਹਾਂ ਬਾਰੇ ਮੁੱਖ ਮੰਤਰੀ ਨੇ ਵਿਕਾਸ ਦਾ ਸੁਪਨਾ ਦਿਖਾਇਆ ਸੀ। ਹੁਣ ਗੱਲ ਕਰਦੇ ਹਾਂ ਲਾਇਬ੍ਰੇਰੀਆਂ ਦੀ। ਭਗਵੰਤ ਮਾਨ ਦਾ ਦਾਅਵਾ ਹੈ ਕਿ ਸਰਕਾਰ ਟੈਕਸ ਦੇ ਪੈਸੇ ਨਾਲ ਨਵੀਆਂ ਲਾਇਬ੍ਰੇਰੀਆਂ ਬਣਾ ਰਹੀ ਹੈ, ਪਰ ਜਦੋਂ ਤੁਸੀਂ ਇਹਨਾਂ ਲਾਇਬ੍ਰੇਰੀਆਂ ਦੀ ਅਸਲੀਅਤ ਤੇ ਝਾਤ ਮਾਰੋਗੇ ਤਾਂ ਤੁਹਾਨੂੰ ਬਹੁਤ ਸਾਰੀਆਂ ਲਾਇਬ੍ਰੇਰੀਆਂ ਬਿਨਾਂ ਕਿਤਾਬਾਂ ਤੋਂ ਨਜ਼ਰ ਆਉਣਗੀਆਂ। ਲਾਇਬ੍ਰੇਰੀਆਂ 'ਚ ਕਿਤਾਬਾਂ ਦੀ ਘਾਟ ਹੈ ਤੇ ਉਪਲਬਧ ਕਿਤਾਬਾਂ ਜਾਂ ਤਾਂ ਪੁਰਾਣੀਆਂ ਹਨ ਜਾਂ ਇੰਨੀ ਮਾੜੀ ਹਾਲਤ 'ਚ ਹਨ ਕਿ ਪੜ੍ਹਨ ਯੋਗ ਵੀ ਨਹੀਂ ਹਨ। ਹੁਣ ਗੱਲ ਕਰਦੇ ਹਾਂ ਕਾਲਜ ਅਤੇ ਯੂਨੀਵਰਸਿਟੀਆਂ ਦੀ। ਸੂਬੇ ਦੇ ਸੱਤਰ ਫੀਸਦੀ ਸਰਕਾਰੀ ਕਾਲਜ 'ਚ ਆਧੁਨਿਕ ਤਕਨੀਕ ਅਤੇ ਸਾਧਨਾਂ ਦੀ ਘਾਟ ਹੈ। ਕੀ ਇਹ ਉਹੀ ਕਾਲਜ ਹਨ ਜਿਨ੍ਹਾਂ ਦਾ ਮੁੱਖ ਮੰਤਰੀ ਸੁਪਨਾ ਦਿਖਾ ਰਹੇ ਹਨ? ਹੁਣ ਚੌਥੇ ਨੰਬਰ ਤੇ ਗੱਲ ਕਰਦੇ ਹਾਂ ਮੁਹੱਲਾ ਕਲੀਨਿਕ ਦੀ। ਮੁੱਖ ਮੰਤਰੀ ਭਗਵੰਤ ਮਾਨ ਨੇ ਦਾਅਵਾ ਕੀਤਾ ਕਿ ਮੁਹੱਲਾ ਕਲੀਨਿਕ ਲੋਕਾਂ ਨੂੰ ਸਸਤੀਆਂ ਸਿਹਤ ਸੇਵਾਵਾਂ ਪ੍ਰਦਾਨ ਕਰ ਰਹੇ ਨੇ, ਪਰ ਜਦੋਂ ਤੁਸੀਂ ਇਹਨਾਂ ਕਲੀਨਿਕਾਂ ਦੀ ਅਸਲੀਅਤ ਤੇ ਝਾਤ ਮਾਰੋਗੇ ਤਾਂ ਤੁਹਾਨੂੰ ਅਹਿਸਾਸ ਹੋਵੇਗਾ ਕਿ ਇਹਨਾਂ ਕਲੀਨਿਕਾਂ 'ਚ ਡਾਕਟਰ ਅਕਸਰ ਹੀ ਗੈਰ ਹਾਜ਼ਰ ਰਹਿੰਦੇ ਨੇ ਅਤੇ ਬੁਨਿਆਦੀ ਸਹੂਲਤਾਂ ਦੀ ਵੀ ਭਾਰੀ ਘਾਟ ਹੈ। ਕਈ ਵਾਰ ਮਰੀਜ਼ਾਂ ਨੂੰ ਇਲਾਜ ਲਈ ਦੂਰ ਦੁਰਾਡੇ ਦਾ ਸਫ਼ਰ ਕਰਨਾ ਪੈਂਦਾ ਹੈ। ਹੁਣ ਗੱਲ ਕਰਦੇ ਹਾਂ ਤਹਿਸੀਲ ਕੰਪਲੈਕਸ ਦੀ, ਜਿਸ ਬਾਰੇ ਮੁੱਖ ਮੰਤਰੀ ਨੇ ਕਿਹਾ ਕਿ ਇਸ ਨਾਲ ਲੋਕਾਂ ਦਾ ਕੰਮ ਆਸਾਨ ਹੋ ਜਾਵੇਗਾ, ਪਰ ਜਦੋਂ ਤੁਸੀਂ ਇਹਨਾਂ ਤਹਿਸੀਲ ਕੰਪਲੈਕਸਾਂ 'ਚ ਜਾਂਦੇ ਹੋ ਤਾਂ ਤੁਹਾਨੂੰ ਉਹੀ ਪੁਰਾਣੀਆਂ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਕਈ ਕਈ ਘੰਟੇ ਤੁਸੀਂ ਲਾਈਨਾਂ ਤੇ ਲੱਗੇ ਰਹਿੰਦੇ ਹੋ, ਕੰਮ 'ਚ ਕੋਈ ਪ੍ਰਗਤੀ ਨਹੀਂ ਹੁੰਦੀ ਅਤੇ ਪ੍ਰਸ਼ਾਸਨਿਕ ਸੁਧਾਰਾਂ ਦੇ ਕੋਈ ਸੰਕੇਤ ਨਜ਼ਰ ਨਹੀਂ ਆਉਂਦੇ। ਤਾਂ ਹੁਣ ਤੁਸੀਂ ਖੁਦ ਦੱਸੋ, ਕੀ ਹੋਇਆ ਭਗਵੰਤ ਮਾਨ ਦੇ ਵੱਡੇ ਵੱਡੇ ਦਾਅਵਿਆਂ ਦਾ? ਇਹਨਾਂ ਯੋਜਨਾਵਾਂ ਦਾ ਅਸਲ 'ਚ ਕੋਈ ਅਸਰ ਨਹੀਂ ਹੋਇਆ ਜਾਂ ਫਿਰ ਇਹ ਸਿਰਫ ਹਰ ਵਾਰ ਦੀ ਤਰ੍ਹਾਂ ਸਿਰਫ ਤੇ ਸਿਰਫ ਬਿਆਨਬਾਜ਼ੀ ਹੈ? ਸੱਚਾਈ ਇਹ ਹੈ, ਜਦੋਂ ਤੱਕ ਸਰਕਾਰ ਇਹਨਾਂ ਸਕੀਮਾਂ ਨੂੰ ਸਹੀ ਢੰਗ ਨਾਲ ਲਾਗੂ ਨਹੀਂ ਕਰਦੀ, ਉਦੋਂ ਤੱਕ ਜਨਤਾ ਨੂੰ ਕੋਈ ਰਾਹਤ ਮਿਲਣ ਦੀ ਸੰਭਾਵਨਾ ਨਹੀਂ ਹੈ। ਟੈਕਸ ਦਾ ਪੈਸਾ ਵਾਪਸ ਕਰਨ ਦਾ ਮੁੱਦਾ ਬਹੁਤ ਵਧੀਆ ਹੈ, ਪਰ ਕੀ ਇਹ ਸੱਚਮੁੱਚ ਲੋਕਾਂ ਤੱਕ ਪਹੁੰਚ ਰਿਹਾ ਹੈ? ਇਸ ਦਾ ਜਵਾਬ ਸ਼ਾਇਦ ਉਹ ਲੋਕ ਹੀ ਦੇ ਸਕਦੇ ਨੇ ਜੋ ਇਹਨਾਂ ਸਕੀਮਾਂ ਦਾ ਹਿੱਸਾ ਬਣਨ ਦੀ ਉਮੀਦ ਕਰ ਰਹੇ ਸਨ, ਪਰ ਅਜੇ ਤੱਕ ਸਿਰਫ ਉਡੀਕ ਕਰ ਰਹੇ ਹਨ। ਕੀ ਹੈ ਤੁਹਾਡੀ ਸਭ ਨੂੰ ਲੈ ਕੇ ਰਾਏ? ਸਾਨੂੰ ਕਮੈਂਟ ਸੈਕਸ਼ਨ 'ਚ ਜ਼ਰੂਰ ਦੱਸਿਓ।